ਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰਿਓ, ਗੁਰੂ ਸਵਾਰਿਓ, ਪ੍ਰਥਮੇ ਆਪ ਸਾਰਿਆਂ ਨੂੰ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਥਾਵਿਆਂ ਦੀ ਥਾਂਵ, ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀਓ ਮਹਾਰਾਜ, ਤਿਨਾਂ ਦੇ ਪਾਵਨ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਨਾਨਕ ਦੀ ਤਸਵੀਰ ਦਾ ਇੱਕ ਐਸਾ ਰੰਗ ਨੇ, ਜਿਸ ਰੰਗ ਨੂੰ ਵੇਖ ਕੇ ਦੁਨੀਆ ਇਹ ਸੋਚਦੀ ਹੈ ਕਿ ਬਸ ਹੁਣ ਕੁਝ ਕਰਨ ਨੂੰ ਬਾਕੀ ਨਹੀਂ ਰਹਿ ਗਿਆ। ਆਮ ਤੌਰ ਤੇ ਲੋਕ 60 ਵਰਿਆਂ ਦੀ ਉਮਰ ਵਿੱਚ ਰਿਟਾਇਰਮੈਂਟ ਲੈ ਲੈਂਦੇ ਨੇ ਵੀ ਹੁਣ ਨਹੀਂ ਕੁਝ ਬਚਿਆ, ਹੁਣ ਕੁਝ ਹੋ ਨਹੀਂ ਸਕਦਾ, ਹੁਣ ਕੀ ਕਰਨਾ ਹੈ, ਪੁੱਤਰ ਪੋਤਰਿਆਂ ਵਾਲੇ ਹੋ ਗਏ ਆ, ਹੁਣ ਨਹੀਂ ਕੁਝ ਬਚਿਆ ਕਰਨ ਵਾਸਤੇ। ਪਰ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੀਵਨ ਐਸੇ ਨਿਰਾਸ਼ ਬੰਦਿਆਂ ਲਈ, ਉਦਾਸ ਹਤਾਸ਼ ਬੰਦਿਆਂ ਲਈ ਇੱਕ ਉਮੀਦ ਦੀ ਕਿਰਨ ਹੈ ਕਿ ਜ਼ਿੰਦਗੀ ਵਿੱਚ ਨੌਕਰੀ ਤੋਂ ਤੇ ਰਿਟਾਇਰ ਹੋਇਆ ਜਾ ਸਕਦਾ ਹੈ, ਜ਼ਿੰਦਗੀ ਤੋਂ ਕਦੇ ਰਿਟਾਇਰ ਨਹੀਂ ਹੋਇਆ ਜਾ ਸਕਦਾ। ਬਹੁਤੇ ਲੋਕਾਂ ਨੂੰ ਜਦੋਂ ਆਖੀਦਾ ਹੈ ਕਿ ਭਾਈ ਨਾਮ ਜਪੋ, ਬਾਣੀ ਪੜ੍ਹੋ, ਬੰਦਗੀ ਕਰੋ, ਤੇ ਖਾਸ ਤੌਰ ਤੇ ਚਿੱਟੀ ਦਾੜ੍ਹੀ ਵਾਲੇ ਇਹ ਜਵਾਬ ਦਿੰਦੇ ਨੇ, ਹੁਣ ਕਾਹਦਾ ਜਪਣਾ ਹੈ, ਹੁਣ ਤੇ ਉੱਥੇ ਹੀ ਜਾ ਕੇ ਜਪਾਂਗੇ। ਜੇ ਹੁਣ ਤੱਕ ਨਹੀਂ ਜਪਿਆ ਤੇ ਹੁਣ ਜਪ ਕੇ ਕੀ ਕਰਨਾ, ਹੁਣ ਤੇ ਅੱਗੇ ਜਾ ਕੇ ਜਪਾਂਗੇ, ਹੁਣ ਨਹੀਂ ਜਪਿਆ ਜਾਣਾ। ਪਰ ਗੁਰੂ ਅਮਰਦਾਸ ਜੀ ਮਹਾਰਾਜ ਨੇ ਐਸਾ ਨਹੀਂ ਕੀਤਾ। 60 ਵਰਿਆਂ ਦੀ ਉਮਰ ਦੇ ਵਿੱਚ ਕਿਸੇ ਦਾ ਇੱਕ ਮਿਹਣੇ ਵਾਲਾ ਤੀਰ ਵੱਜਦਾ ਹੈ ਕਿ ਤੁਸੀਂ ਹਜੇ ਗੁਰੂ ਧਾਰਨ ਨਹੀਂ ਕੀਤਾ। ਸਾਹਿਬਾਂ ਪੁੱਛਿਆ, ਗੁਰੂ ਦੀ ਵੀ ਕੋਈ ਲੋੜ ਹੁੰਦੀ ਹੈ? 60 ਵਰਿਆਂ ਦੀ ਉਮਰ ਦੇ ਵਿੱਚ ਦੁਰਗਾ ਪੰਡਤ ਇਹ ਕਹਿੰਦਾ ਕਿ ਤੁਸੀਂ ਗੁਰੂ ਧਾਰਨ ਨਹੀਂ ਕੀਤਾ, ਮੈਂ ਤੁਹਾਡੇ ਹੱਥਾਂ ਦਾ ਪ੍ਰਸ਼ਾਦਾ ਨਹੀਂ ਛਕਣਾ, ਮੈਂ ਨਿਗੁਰੇ ਬੰਦੇ ਦਾ ਦਰਸ਼ਨ ਵੀ ਨਹੀਂ ਕਰਨਾ ਚਾਹੁੰਦਾ। ਹੁਣ 60 ਵਰੇ ਹੋ ਚੁੱਕੇ ਨੇ, 60 ਵਰਿਆਂ ਤੱਕ ਕਿਸੇ ਨੇ ਮਿਹਣਾ ਨਹੀਂ ਸੀ ਮਾਰਿਆ। ਕਹਿ ਸਕਦੇ ਸਨ ਗੁਰੂ ਅਮਰਦਾਸ ਜੀ ਮਹਾਰਾਜ ਵੀ, ਵੀ ਹੁਣ ਤੱਕ ਤੇ ਧਾਰਿਆ ਨਹੀਂ, ਹੁਣ ਦੱਸ ਕੀ ਕਰਨਾ, ਪੁੱਤਰ ਵੀ ਹੋ ਗਏ ਨੇ, ਪੋਤਰੀਆਂ ਵੀ ਹੋ ਗਈਆਂ, ਧੀਆਂ ਸਭ ਵਿਆਹੀਆਂ ਗਈਆਂ, ਹੁਣ ਕੀ ਲੋੜ ਹੈ? ਪਰ ਮਨ ਵਿੱਚ ਮਿਹਣਾ ਵੱਜਿਆ, ਉਹ ਤੀਰ ਵੱਜ ਗਿਆ। ਗੁਰੂ ਵੀ ਧਾਰਨ ਕਰਨਾ ਪੈਂਦਾ, ਗੁਰੂ ਤੋਂ ਬਿਨਾਂ ਗਤ ਵੀ ਨਹੀਂ ਹੁੰਦੀ। ਜੇ ਪੁੱਛੀਏ ਵੀ ਗੁਰੂ ਕਿੱਥੇ ਹੈ, ਤੇ ਗੁਰੂ ਵੀ ਕਿਸ ਨੂੰ ਧਾਰਿਆ, ਇਹ ਵੀ ਸੁਣ ਲੈਣਾ। ਬੜੇ ਜਿਗਰੇ ਵਾਲਾ ਕੰਮ ਹੈ ਗੁਰੂ ਅਮਰਦਾਸ ਜੀ ਮਹਾਰਾਜ ਵਾਲਾ, ਹਰ ਕਿਸੇ ਦੇ ਵੱਸ ਦੀ ਗੱਲ ਵੀ ਨਹੀਂ ਹੈ।
ਗੁਰੂ ਅਮਰਦਾਸ ਜੀ ਮਹਾਰਾਜ ਚਾਰ ਭਰਾ, ਚਾਰਾਂ ਭਰਾਵਾਂ ਵਿੱਚੋਂ ਤੀਜੇ ਭਰਾ ਰਾਏ ਮੱਲ ਜੀ, ਉਹਨਾਂ ਦੀ ਧੀ ਦਾ ਵਿਆਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਪੁੱਤਰ ਨੂੰ ਹੋਇਆ। ਕੁੜਮ ਲੱਗਿਆ ਕਰਦੇ ਸਨ ਰਿਸ਼ਤੇ ਵਿੱਚ ਇਸ ਤਰੀਕੇ ਨਾਲ। ਤੇ ਹੁਣ ਕੁੜਮ ਨੇ ਇੱਕ ਕੁੜਮ ਨੂੰ ਜਾ ਕੇ ਮੱਥਾ ਟੇਕਣਾ, ਉਹ ਵੀ ਮੁੰਡੇ ਵਾਲਾ ਹੋਵੇ, ਕੁੜੀ ਵਾਲਾ ਮੁੰਡੇ ਵਾਲੇ ਨੂੰ ਮੱਥਾ ਟੇਕੇ, ਪਾਣੀ ਭਰਿਆ ਕਰਦੇ ਸਨ। ਉਹ ਕਹਿੰਦੇ, ਨਹੀਂ, ਇਸ ਤਰ੍ਹਾਂ ਕਿਵੇਂ ਹੋ ਸਕਦਾ? ਪਰ ਬੜੇ ਜਿਗਰੇ ਵਾਲੇ ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ ਜਾ ਕੇ ਮੱਥਾ ਟੇਕਦੇ ਨੇ, ਆਖਦੇ ਨੇ, ਸਤਿਗੁਰੂ ਤੁਸੀਂ ਠਿਕਾਣਾ ਬਖਸ਼ੋ। ਜਦੋਂ ਮੱਥਾ ਟੇਕਿਆ ਨਾ, ਤੇ ਅੱਜ ਕੱਲ੍ਹ ਤੇ ਖੈਰ ਫਿਰ ਵੀ ਉਹ ਜ਼ਿਆਦਾ ਕੁਝ ਹੋ ਗਿਆ, ਪਰ ਉਸ ਵੇਲੇ ਇਹ ਗੱਲਾਂ ਬਹੁਤ ਮੰਨੀਆਂ ਜਾਂਦੀਆਂ ਸੀ ਵੀ ਲੈ ਤੂੰ ਤੇ ਕੁੜਮਾਂ ਦਾ ਪਾਣੀ ਭਰਦਾ ਫਿਰਦਾ ਹੈ, ਬੁਢਾਪੇ ਵਿੱਚ ਆ ਕੇ ਤੈਨੂੰ ਮੱਤ ਨਹੀਂ ਰਹੀ, ਤੂੰ ਬੇਮਤੀਆ ਹੋ ਗਿਆ, ਮਨਮਤੀਆ ਹੋ ਗਿਆ। ਸਾਰੇ ਰਿਸ਼ਤੇਦਾਰਾਂ ਨੇ ਆ ਕੇ ਗੁਰੂ ਅਮਰਦਾਸ ਜੀ ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਇਹ ਤੇ ਝੱਲਾ ਹੋ ਗਿਆ, ਤੁਸੀਂ ਤੇ ਸਿਆਣੇ ਹੋ, ਇਹਨਾਂ ਨੂੰ ਆਖੋ ਪਿੰਡ ਮੁੜ ਜਾਏ, ਤੇ ਚੰਗੀ ਭਲੀ ਕਾਰੋਬਾਰ ਕਰਦਾ, ਦੁਕਾਨ ਚਲਾਉਂਦਾ, ਇੱਥੇ ਆ ਕੇ ਬੈਠ ਗਿਆ, ਇਹ ਕੋਈ ਚੰਗਾ ਲੱਗਦਾ? ਸਾਹਿਬਾਂ ਨੇ ਬੁਲਾਇਆ ਗੁਰੂ ਅਮਰਦਾਸ ਜੀ ਮਹਾਰਾਜ, ਉਮਰਾਂ ਵਿੱਚ ਹੀ ਵੱਡੇ ਨੇ ਗੁਰੂ ਅਮਰਦਾਸ ਜੀ ਮਹਾਰਾਜ, ਗੁਰੂ ਅੰਗਦ ਦੇਵ ਜੀ ਮਹਾਰਾਜ ਨਾਲੋਂ ਉਮਰਾਂ ਵਿੱਚ ਵੱਡੇ ਨੇ ਉਸ ਵੇਲੇ ਵੀ। ਜੋ ਸਾਹਿਬ ਨੇ ਆਖਿਆ ਕਿ ਸੰਗਤ ਕੀ ਕਹਿੰਦੀ ਹੈ, ਤੁਸੀਂ ਵਾਪਸ ਕਿਉਂ ਨਹੀਂ ਜਾਂਦੇ? ਗੁਰੂ ਅਮਰਦਾਸ ਜੀ ਮਹਾਰਾਜ ਨੇ ਆਖਿਆ ਸੀ, ਸਤਿਗੁਰੂ ਕੋਈ ਹੋਰ ਠਿਕਾਣਾ ਹੋਵੇ ਤੇ ਜਾਵਾਂ, ਕੋਈ ਹੋਰ ਠੌਰ ਹੋਵੇ ਤੇ ਮੈਂ ਜਾਵਾਂ, ਮੇਰਾ ਕੋਈ ਠਿਕਾਣਾ ਨਹੀਂ ਹੈ। ਇਹ ਸਭ ਰਿਸ਼ਤੇ ਨਾਤੇ ਇਹ ਤੇ ਅੱਜ ਨੇ ਕੱਲ੍ਹ ਨਹੀਂ ਨੇ, ਮੈਨੂੰ ਕੋਈ ਪੱਕਾ ਰਿਸ਼ਤਾ ਜੋੜਨ ਦਿਓ। ਇਹਨਾਂ ਘਰ ਵਾਲਿਆਂ ਨੇ ਚਲੇ ਜਾਣਾ ਹੈ, ਮੈਨੂੰ ਤੁਸੀਂ ਇਹ ਠਿਕਾਣਾ ਦੇ ਦਿਓ। 60 ਵਰਿਆਂ ਦੀ ਉਮਰ ਹੈ, 12 ਵਰੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਇਸ਼ਨਾਨ ਲਈ 2 ਮੀਲ ਚੱਲ ਕੇ ਬਿਆਸਾ ਦਰਿਆ ਤੋਂ ਗਾਗਰ ਭਰ ਕੇ ਲਿਆਇਆ ਕਰਦੇ ਸਨ। ਪਹਿਲੇ ਪਹਿਰ ਰਾਤ ਦਾ ਇੱਕ ਪਹਿਰ ਰਿਹਾ ਕਰਦਾ ਸੀ, ਭਾਵ 3 ਵਜੇ ਉੱਠ ਕੇ ਗਾਗਰ ਭਰ ਕੇ ਲਿਆਉਣੀ। ਇਹ ਨਹੀਂ ਵੀ ਗਰਮੀਆਂ ਵਿੱਚ ਲਿਆਉਣੀ ਹੈ, ਸਰਦੀਆਂ ਵਿੱਚ, ਬਰਸਾਤਾਂ ਵਿੱਚ, ਕੁਝ ਮਰਜ਼ੀ ਹੋਵੇ, 12 ਸਾਲ ਤੱਕ ਬਿਨਾਂ ਨਾਗਾ ਗੁਰੂ ਅਮਰਦਾਸ ਜੀ ਮਹਾਰਾਜ ਜਲ ਦੀ ਸੇਵਾ ਕਰਦੇ ਰਹੇ। ਤੇ ਅਸੀਂ ਇੱਕ ਦਿਨ ਗੁਰਦੁਆਰੇ ਆਉਂਦੇ ਹਾਂ, ਅਗਲੇ ਦਿਨ ਸੋਚਦੇ ਹਾਂ ਨਹੀਂ ਅੱਜ ਠੀਕ ਜਿਹਾ ਨਹੀਂ ਲੱਗਦਾ, ਅੱਜ ਰਹਿਣ ਹੀ ਦਿੰਦੇ ਹਾਂ, ਅੱਜ ਧੁੱਪ ਜ਼ਿਆਦਾ ਤੇਜ਼ ਹੋ ਗਈ ਹੈ, ਅੱਜ ਮੀਂਹ ਜ਼ਿਆਦਾ ਆ ਗਿਆ, ਠੰਡ ਜ਼ਿਆਦਾ ਹੋ ਗਈ, ਅੱਜ ਰਹਿਣ ਹੀ ਦਿੰਦੇ ਹਾਂ। ਜਦ ਕਿ ਸਰੀਰ ਸਾਡਾ ਠੀਕ ਹੈ, ਉਹ 72 ਵਰਿਆਂ ਦਾ ਇੱਕ ਬੁੱਢਾ ਹੈ, ਜਦੋਂ ਗੋਡੇ ਵੀ ਕੰਮ ਨਹੀਂ ਕਰਦੇ, ਹੱਡੀਆਂ ਵੀ ਕੰਮ ਨਹੀਂ ਕਰਦੀਆਂ, ਪਰ ਭਾਵਨਾ ਵੇਖੋ ਗੁਰੂ ਦੇ ਪ੍ਰਤੀ ਕੈਸੀ ਹੈ। ਬਿਨਾਂ ਨਾਗਾ ਇੱਕ ਵੀ ਦਿਨ ਗਵਾਏ ਬਿਨਾਂ ਸਤਿਗੁਰ ਦੀ ਸੇਵਾ ਕਰਦੇ ਰਹੇ। ਤੇ ਸਤਿਗੁਰ ਵੀ ਵੇਖੋ ਕੈਸੇ ਨੇ, ਪ੍ਰੀਖਿਆ ਲੈਂਦੇ ਨੇ। 12 ਵਰਿਆਂ ਵਿੱਚ ਇੱਕ ਵਾਰੀ ਵੀ ਨਹੀਂ ਆਖਿਆ ਵੀ ਸ਼ਾਬਾਸ਼ ਪੁਰਖਾ ਤੇਰੇ, ਕਦੇ ਸ਼ਾਬਾਸ਼ੀ ਨਹੀਂ ਦਿੱਤੀ, ਕਦੇ ਵੀ ਨਹੀਂ, ਬੁਲਾਇਆ ਵੀ ਨਹੀਂ। ਸਾਲ ਵਿੱਚ ਇੱਕ ਅੱਧ ਵਾਰੀ ਬੁਲਾਇਆ ਕਰਦੇ ਸਨ ਬਸ, ਨਹੀਂ ਤੇ ਬੁਲਾਇਆ ਵੀ ਨਹੀਂ। ਅਸੀਂ ਕੀ ਕਰਦੇ ਹਾਂ? ਝਾੜੂ ਮਾਰ ਲਿਆ ਨਾ ਮਾੜਾ ਜਿਹਾ, ਸਾਨੂੰ ਕੋਈ ਆ ਕੇ ਸ਼ਾਬਾਸ਼ੀ ਦੇਵੇ, ਆਹ ਕਿੱਡਾ ਸੋਹਣਾ ਝਾੜੂ ਮਾਰਿਆ। ਜੇ ਗੁਰਦੁਆਰੇ ਕੋਈ 10 ਰੁਪਏ ਦੀ ਚੀਜ਼ ਚੜ੍ਹਾ ਦਈਏ ਤੇ ਸਰੂਪਾ ਵੀ ਭਾਲਦੇ ਹਾਂ ਵੀ ਸਰੂਪਾ ਵੀ ਸਾਨੂੰ ਮਿਲਣਾ ਚਾਹੀਦਾ। ਜੇ ਨਹੀਂ ਤੇ ਅਗਲੀ ਵਾਰੀ ਨਹੀਂ ਆਉਂਦੇ। ਜੇ ਲੰਗਰ ਦੀ ਸੇਵਾ ਕੀਤੀ ਹੈ ਤੇ ਮੇਰਾ ਨਾਮ ਜ਼ਰੂਰ ਲੈਣਾ ਚਾਹੀਦਾ ਅਰਦਾਸ ਵਿੱਚ। ਨਹੀਂ ਲੈਤਾ, ਮੇਰੀ ਸ਼ੋਭਾ ਨਹੀਂ ਹੋਈ, ਫਿਰ ਕਾਹਦਾ ਮੈਂ ਸੇਵਾ ਕੀਤੀ ਹੈ? ਸੋਚੋ, 12 ਵਰ੍ਹੇ ਸੇਵਾ ਕੀਤੀ ਗੁਰੂ ਅਮਰਦਾਸ ਜੀ ਮਹਾਰਾਜ ਨੇ, ਇੱਕ ਵਾਰੀ ਨਹੀਂ ਹੱਲਾਸ਼ੇਰੀ ਦਿੱਤੀ, ਇੱਕ ਵਾਰੀ ਨਹੀਂ ਹੌਸਲਾ ਦਿੱਤਾ, ਇੱਕ ਵਾਰੀ ਥਾਪੜਾ ਨਹੀਂ ਦਿੱਤਾ, ਸਗੋਂ ਤਾੜਨਾ ਹੋਰ ਕੀਤੀ ਹੈ। ਜਦੋਂ ਤਪੇ ਨੂੰ ਆਖਿਆ ਸੀ ਨਾ ਵੀ ਜਿੱਥੇ ਜਿੱਥੇ ਤੁਸੀਂ ਲੈ ਜਾਓਗੇ, ਉੱਥੇ ਉੱਥੇ ਮੀਂਹ ਪੈ ਜਾਏਗਾ, ਤਾੜਨਾ ਕੀਤੀ ਸੀ। ਜਦ ਕਿ ਉਸ ਤਪੇ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਮੰਦਾ ਬੋਲਿਆ ਸੀ, ਫਿਰ ਵੀ ਸਾਹਿਬ ਨੇ ਆਖਿਆ ਸੀ ਤੇ ਚੱਲ ਸਕਦੇ ਹਾਂ, ਇਹ ਗੁਰੂ ਨਾਨਕ ਦਾ ਘਰ ਹੈ, ਕਰਾਮਾਤ ਨਹੀਂ ਇੱਥੇ ਦਿਖਾਉਣੀ। ਕੰਮ ਤੇ ਕੀਤਾ ਸੀ ਕਿ ਸ਼ੋਭਾ ਹੋਵੇਗੀ, ਪਰ ਉੱਥੇ ਤਾੜਨਾ ਮਿਲੀ ਹੈ। ਗੁਰੂ ਐਸੀ ਪ੍ਰੀਖਿਆ ਲਿਆ ਕਰਦਾ ਹੈ। ਅਸੀਂ ਲੋਕ ਨਾ ਸਿੱਖੀ ਦੇ ਪੱਧਰ ਤੋਂ ਬਹੁਤ ਜ਼ਿਆਦਾ ਦੂਰ ਚਲੇ ਗਏ ਹਾਂ। ਅਸੀਂ ਹਰ ਚੀਜ਼ ਵਿੱਚ ਆਪਣੀ ਸ਼ੋਭਾ ਭਾਲਦੇ ਹਾਂ। ਗੁਰੂ ਘਰ ਦਾ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਲੱਗਦਾ ਮੇਰਾ ਨਾਮ ਜ਼ਰੂਰ ਲਿਆ ਜਾਣਾ ਚਾਹੀਦਾ ਹੈ, ਮੇਰਾ ਨਾਮ ਜ਼ਰੂਰ ਲਿਖਵਾਇਆ ਜਾਣਾ ਚਾਹੀਦਾ ਹੈ, ਮੇਰਾ ਨਾਮ ਸਪੀਕਰ ਵਿੱਚ ਬੋਲਿਆ ਜਾਣਾ ਚਾਹੀਦਾ, ਨਹੀਂ ਕਾਹਦੀ ਮੈਂ ਸੇਵਾ ਕੀਤੀ ਹੈ। ਤੇ ਉਹ ਵੀ ਸੇਵਾ ਕਰਨ ਵਾਲੇ ਜਿਨ੍ਹਾਂ ਨੇ 12 ਵਰ੍ਹਿਆਂ ਗੁਮਨਾਮ ਰਹਿ ਕੇ ਸੇਵਾ ਕੀਤੀ, ਗੁਰੂ ਵੇਖਦਾ ਵੀ ਨਹੀਂ, ਗੁਰੂ ਬੁਲਾਉਂਦਾ ਵੀ ਨਹੀਂ, ਤਾਂ ਵੀ ਦਰ ਛੱਡ ਕੇ ਨਹੀਂ ਜਾਂਦੇ। ਕਿੱਥੇ ਜਾਈਏ? ਕੋਈ ਦਰ ਹੋਵੇ ਤੇ ਜਾਈਏ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਮ, ਗਲੇ ਹਮਾਰੇ ਜੇਵੜੀ ਜੈ ਖਿੰਚੈ ਤੇ ਜਾਉ। ਤੇਰੇ ਦਰ ਦੇ ਕੁੱਤੇ ਆਂ, ਜਿੱਥੇ ਲੈ ਜਾਏਂਗਾ ਜਾਵਾਂਗੇ, ਤੇਰੇ ਦਰ ਤੇ ਹੀ ਪਏ ਰਵਾਂਗੇ। ਇਹੋ ਜਿਹੀ ਭਾਵਨਾ ਹੋਵੇ, ਇਹੋ ਜਿਹੀ ਭਾਵਨਾ ਵਾਲੇ ਉਹ ਲੋਕ ਜਿਹਨੂੰ ਲੱਗਦਾ ਹੁਣ ਕੁਝ ਨਹੀਂ ਹੋ ਸਕਦਾ, ਗੁਰੂ ਅਮਰਦਾਸ ਜੀ ਮਹਾਰਾਜ ਦਾ ਜੀਵਨ ਪੜ੍ਹਨ, ਫੇਰ ਵੇਖਣ, ਅਜੇ ਵੀ ਬਹੁਤ ਕੁਝ ਹੋ ਸਕਦਾ ਹੈ। 72 ਵਰ੍ਹਿਆਂ ਦੀ ਉਮਰ ਵਿੱਚ ਗੁਰਿਆਈ ਦੀ ਗੱਦੀ ਤੇ ਬੈਠਦੇ ਨੇ, 22 ਵਰ੍ਹੇ ਸੇਵਾ ਨਿਭਾਉਂਦੇ ਨੇ 94 ਵਰ੍ਹਿਆਂ ਦੀ ਉਮਰ ਤੱਕ। ਫਿਰ ਆਖਦੇ ਨੇ, ਨਿਗੁਰੇ ਕਾਹੈ ਨਾਉ ਗੁਰਾ। ਆਪਾਂ ਵੀ ਸਾਰੇ ਗੁਰੂ ਵਾਲੇ ਬਣੀਏ। ਗੁਰੂ ਵਾਲੇ ਬਣਨ ਲਈ ਗੁਰਬਾਣੀ ਪੜ੍ਹੀਏ, ਗੁਰਬਾਣੀ ਦੇ ਨੇੜੇ ਆਈਏ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਸੋਹਣਾ ਉਪਰਾਲਾ ਕੀਤਾ ਹੈ ਕਿ ਸੰਗਰਾਂਦ ਵਾਲੇ ਸਹਿਜ ਪਾਠ ਰੱਖੇ ਜਾਂਦੇ ਨੇ, ਗੁਰਪੁਰਬ ਲਈ ਸਹਿਜ ਪਾਠ ਰੱਖੇ ਜਾਂਦੇ ਨੇ। ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ, ਇਹ ਮੱਥਾ ਅਜੇ ਟਿਕਦਾ ਨਹੀਂ। ਸ਼ਬਦ ਗੁਰੂ ਨੂੰ ਮੱਥਾ ਟੇਕਣਾ ਤਾਂ ਹੈ ਜੇ ਆ ਕੇ ਗੁਰੂ ਕਾ ਹੁਕਮ ਪੜ੍ਹੋ। ਸਹਿਜ ਪਾਠ ਸਾਹਿਬ ਦੀ ਹਾਜ਼ਰੀ ਲਗਵਾਓ, ਇੱਕ ਅੰਗ ਦੀ, ਅੱਧੇ ਅੰਗ ਦੀ, ਇੱਕ ਸ਼ਬਦ ਦੀ ਵੀ ਹਾਜ਼ਰੀ ਪ੍ਰਵਾਨ ਹੈ, ਉਹੀਓ ਮੱਥਾ ਟੇਕਣਾ ਹੈ। ਇੱਥੇ ਆਉਂਦੇ ਹੋ, ਇੱਥੋਂ ਮੱਥਾ ਟੁਕ ਜਾਂਦਾ ਹੈ, ਕੋਈ ਗੱਲ ਨਹੀਂ, ਤੁਹਾਡਾ ਵੀ ਸਰਦਾ ਹੈ, ਗੁਰੂ ਦਾ ਵੀ ਸਰਦਾ ਹੈ। ਪਰ ਜੇਕਰ ਚਾਹੁੰਦੇ ਹੋ ਵੀ ਸ਼ਬਦ ਦੇ ਦਰਸ਼ਨ ਹੋਣ, ਦੀਦਾਰ ਹੋਵਣ, ਤੇ ਆ ਕੇ ਸਹਿਜ ਪਾਠ ਸਾਹਿਬ ਦੀ ਹਾਜ਼ਰੀ ਲਗਵਾਇਆ ਕਰੋ। ਜਿਨ੍ਹਾਂ ਜਿਨ੍ਹਾਂ ਨੂੰ ਵੀ ਗੁਰੂ ਨੇ ਸੋਝੀ ਬਖਸ਼ੀ ਹੈ ਗੁਰਬਾਣੀ ਦੀ, ਸਭ ਆਪਣੀ ਆਪਣੀ ਹਾਜ਼ਰੀ ਲਗਵਾਇਆ ਕਰੋ। ਇਹੀਓ ਸ਼ਬਦ ਦੀ ਭੇਟਾ ਹੈ, ਇਹੀਓ ਸ਼ਬਦ ਨੂੰ ਮੱਥਾ ਟੇਕਣਾ ਹੈ। ਨਿਤਾ ਪ੍ਰਤੀ ਆ ਕੇ ਆਪਣੀ ਹਾਜ਼ਰੀ ਲਗਵਾਇਆ ਕਰੋ। ਸੋ ਆਪ ਸਾਰਿਆਂ ਨੂੰ ਇੱਕ ਵਾਰੀ ਫੇਰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।